ਦਸਾਂ ਗੁਰੂਆਂ ਦੀ ਜੋਤ, ਦੋ ਜਹਾਂ ਦੇ ਬਾਲੀ ਧਰਮ ਦੇ ਰੱਖਿਅਕ ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦਾ ਸਦਕਾ ਗੁਰਦੁਆਰਾ ਬਾਬਾ ਵਿਸ਼ਵਕਰਮਾ ਸਾਹਿਬ ਜੀ ਦੀ ਸਮੂਹ ਪ੍ਰਬੰਧਕ ਕਮੇਟੀ ਤੇ ਨੌਜਵਾਨ ਵੀਰਾਂ ਵੱਲੋਂ 10 ਦਿਨਾਂ ਦੇ ਜੋ ਕੀਰਤਨ ਸਿਖਲਾਈ, ਦਸਤਾਰ ਸਿਖਲਾਈ ਦੇ ਕੈਂਪ ਲਗਾਏ ਗਏ। ਸੋ ਜਿਨ੍ਹਾਂ ਬੱਚਿਆਂ ਨੇ ਹਿੱਸਾ ਲਿਆ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਛੱਡ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਕੀਰਤਨ ਦੀ ਸਿਖਲਾਈ ਲਈ, ਸੋ ਗੁਰੂ ਮਹਾਰਾਜ ਜੀ ਦੇ ਨਾਲ ਜੁੜੇ, ਉਹਨਾਂ ਸਾਰੇ ਹੀ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਸਾਧ ਸੰਗਤ ਜੀ, ਜੋ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਮਲੇਸ਼ੀਆ ਘਣਗਸ ਵਾਲੇ, ਰਾੜਾ ਸਾਹਿਬ ਵਾਲੇ ਮਹਾਂਪੁਰਖ, ਸੋ ਬੱਚਿਆਂ ਦਾ ਸਨਮਾਨ ਕਰਨਗੇ। ਸੋ ਜਿਵੇਂ ਜਿਵੇਂ ਨਾਮ ਲਈ ਜਾਵਾਂਗੇ ਬੱਚਿਆਂ ਦੇ, ਉਵੇਂ ਉਵੇਂ ਬੱਚਿਆਂ ਨੇ ਆਪੋ ਆਪਣਾ ਸਨਮਾਨ ਮਹਾਂਪੁਰਖਾਂ ਕੋਲੋਂ ਹਾਸਲ ਲੈਣ ਦੀ ਕਿਰਪਾਲਤਾ ਕਰਨੀ। ਸੋ ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਸਟੇਜ ਕੋਲ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਹੁਣ ਬੱਚਿਆਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸੋ ਸਭ ਤੋਂ ਪਹਿਲਾਂ ਸਨਮਾਨ ਭਾਈ ਅਰਮਾਨਦੀਪ ਸਿੰਘ ਜੀ, ਬੱਚਾ ਅਰਮਾਨਦੀਪ ਸਿੰਘ ਜੀ। ਸੋ ਬੇਨਤੀ ਹੈ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੱਚੀ ਗੁਰਮੀਤ ਕੌਰ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ।
ਬੱਚੀ ਸੁਖਦੀਪ ਕੌਰ ਜੀ, ਬੱਚੀ ਸੁਖਦੀਪ ਕੌਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦਿਸ਼ਾ, ਬੱਚੀ ਦਿਸ਼ਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੱਚੀ ਸਹਿਜਪ੍ਰੀਤ ਕੌਰ, ਬੱਚੀ ਸਹਿਜਪ੍ਰੀਤ ਕੌਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਹਰਗੁਣ ਸਿੰਘ ਜੀ, ਬੱਚਾ ਹਰਗੁਣ ਸਿੰਘ ਜੀ, ਤਬਲੇ ਦੀ ਸਿਖਲਾਈ ਬੱਚੇ ਨੇ ਪ੍ਰਾਪਤ ਕੀਤੀ। ਦੇਖੋ ਕਿੰਨਾ ਛੋਟੀ ਉਮਰ ਦੇ ਵਿੱਚ ਹੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਸ਼ਮੀਤ ਸਿੰਘ ਜੀ, ਚਲੋ ਜੀ, ਅਸ਼ਮੀਤ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੱਚਾ ਤੇਜਵੀਰ ਸਿੰਘ ਜੀ, ਤੇਜਵੀਰ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਸ਼ਨਪ੍ਰੀਤ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੱਚਾ ਅੰਮ੍ਰਿਤ ਸਿੰਘ ਜੀ, ਅੰਮ੍ਰਿਤ ਸਿੰਘ ਜੀ। ਆ ਜਾਓ ਬਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਈਸ਼ਮਣ ਸਿੰਘ ਜੀ, ਬੱਚਾ ਈਸ਼ਮਣ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਰਸ਼ਪ੍ਰੀਤ ਸਿੰਘ ਜੀ, ਬੱਚਾ ਅਰਸ਼ਪ੍ਰੀਤ ਸਿੰਘ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੱਚਾ ਦਲਜੀਤ ਸਿੰਘ ਜੀ, ਦਲਜੀਤ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪ੍ਰਦੀਪ ਸਿੰਘ ਜੀ, ਪ੍ਰਦੀਪ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੱਚਾ ਏਕਮ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇਜਵੀਰ ਸਿੰਘ ਜੀ, ਤੇਜਸਵੀਰ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪ੍ਰਭਵੀਰ ਸਿੰਘ ਜੀ, ਪ੍ਰਭਵੀਰ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਨ ਪ੍ਰਤਾਪ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਰਾਜਵੀਰ ਸਿੰਘ ਜੀ, ਬੱਚਾ ਰਾਜਵੀਰ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਜੋਗੇਸ਼ ਸਿੰਘ ਜੀ, ਸੋ ਇਹਨਾਂ ਦਾ ਵੀ ਗੁਰੂ ਘਰ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ ਨੌਜਵਾਨ ਵੀਰਾਂ ਵੱਲੋਂ। ਸੋ ਜਿਨ੍ਹਾਂ ਨੇ ਦਸਤਾਰ ਸਜਾਈ, ਭਾਈ ਸਾਹਿਬ ਜੀ ਆਇਓ। ਕਿਹੜਾ?
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਤਬਲੇ ਦੀ ਸੇਵਾ ਭਾਈ ਸਾਹਿਬ ਜੀ ਵੱਲੋਂ ਸਿਖਲਾਈ ਗਈ, ਭਾਈ ਅਮਨਦੀਪ ਸਿੰਘ ਜੀ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇਰਾ ਨਹੀਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿਨ੍ਹਾਂ ਨੇ ਦਸਤਾਰ, ਕੀ ਨਾਮ? ਭਾਈ ਮਨਦੀਪ ਸਿੰਘ ਜੀ। ਸੋ ਇਹਨਾਂ ਨੇ ਦਸਤਾਰ ਸਿਖਲਾਉਣ ਦੀ ਸਿਖਲਾਈ ਦਿੱਤੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨੌਜਵਾਨ ਵੀਰਾਂ ਵੱਲੋਂ ਹੁਣ ਬਾਬਾ ਜੀ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਇੱਧਰ ਇੱਧਰ ਇੱਧਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਮਹਾਂਪੁਰਖਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦੇ ਕੇ ਸੋ ਗੁਰੂ ਮਹਾਰਾਜ ਜੀ ਦੇ ਵਜ਼ੀਰ, ਉਹਨਾਂ ਦਾ ਵੀ ਗੁਰੂ ਘਰ ਵੱਲੋਂ ਸਨਮਾਨ। ਸੋ ਗੁਰੂ ਮਹਾਰਾਜ ਜੀ ਦੇ ਵਜ਼ੀਰ ਦਾ ਵੀ ਗੁਰੂ ਘਰ ਵੱਲੋਂ ਸਨਮਾਨ ਕੀਤਾ ਜਾ ਰਿਹਾ, ਮਹਾਂਪੁਰਖ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕੋਈ ਨਹੀਂ, ਮਤਲਬ ਦੇ ਦੇ। ਸੋਹਨ ਭਾਈ ਲਖਵੀਰ ਸਿੰਘ ਜੀ, Karamsar sewa ਸੁਸਾਇਟੀ ਵਾਲੇ, ਉਹਨਾਂ ਦਾ ਵੀ ਮਹਾਂਪੁਰਖਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦੇ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਬੱਚਿਆਂ ਦਾ ਸਨਮਾਨ ਕੀਤਾ। ਸੋ ਜਿਨ੍ਹਾਂ ਬੱਚਿਆਂ ਨੂੰ ਭਾਈ ਸਨਮਾਨ ਮਿਲਿਆ, ਉਹਨਾਂ ਨੂੰ ਬੇਨਤੀ ਹੈ ਵੀ ਇੱਥੇ ਆ ਜਾਓ, ਇੱਕ ਫੋਟੋ ਖਿੱਚੀ ਜਾਣੀ, ਆਜੋ ਮਹਾਂਪੁਰਖਾਂ ਦੇ ਨਾਲ ਆਜੋ ਭਾਈ। ਜਿਨ੍ਹਾਂ ਬੱਚਿਆਂ ਦਾ ਸਨਮਾਨ ਕੀਤਾ, ਆਜੋ ਆਜੋ ਭਾਈ, ਸਾਰੇ ਆਜੋ, ਖੜ੍ਹ ਜਾਓ, ਕੋਈ ਬਹਿ ਜਾਓ। ਹਾਂ ਠੀਕ ਹੈ।
ਸੋ ਜਿਹੜੇ ਬੱਚਿਆਂ ਨੂੰ ਭਾਈ ਸਨਮਾਨ ਮਿਲਿਆ, ਬੇਨਤੀ ਹੈ ਵੀ ਸਾਰੇ ਬੱਚੇ ਆ ਜਾਓ। ਬਿਠਾ ਲਓ, ਸਾਰੇ ਬੱਚਿਆਂ ਨੂੰ ਬਿਠਾ ਲਓ ਭਾਈ। ਸੋ ਇਹਨਾਂ ਬੱਚਿਆਂ ਨੇ 10 ਦਿਨ ਲਗਾਤਾਰ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਕੀਰਤਨ ਸਿਖਲਾਈ ਕੀਤੀ, ਤਬਲਾ ਵੀ ਸਿਖਲਾਈ ਕੀਤੀ। ਭਾਈ ਜੋਗੇਸ਼ ਸਿੰਘ ਨੇ ਆਪਣਾ ਕੀਮਤੀ ਸਮਾਂ ਦੇ ਕੇ ਬੱਚਿਆਂ ਨੂੰ ਜੋ ਕੀਰਤਨ ਸਿਖਾਇਆ, ਭਾਈ ਸਾਹਿਬ ਜੀ ਦਾ ਵੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਸੋ ਹੁਣ ਬੱਚਿਆਂ ਦੀ ਇੱਕ ਫੋਟੋ ਖਿੱਚੀ ਜਾ ਰਹੀ ਹੈ ਮਹਾਂਪੁਰਖਾਂ ਦੇ ਸਨਮਾਨ ਵਜੋਂ। ਚਲੋ ਬਈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੇ ਇਸ ਟਾਈਮ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰ ਹਜ਼ੂਰੀ ਦੇ ਵਿੱਚ ਉਸ ਕਾਰਜ ਦਾ ਆਨੰਦ ਮਾਣਿਆ, ਜਿਹੜਾ ਕਾਰਜ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਰਿਆ ਕਰਦੇ। ਦਸਤਾਰ ਮੁਕਾਬਲੇ ਇਹ ਤੁਸੀਂ ਅੱਜ ਕੋਈ ਨਵਾਂ ਕਾਰਜ ਨਹੀਂ ਕੀਤਾ। ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੇ ਹੋ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਭਾਈ ਜੋਗੇਸ਼ ਸਿੰਘ ਜੀਆਂ ਦਾ, ਜਿਨ੍ਹਾਂ ਨੇ ਇਹਨਾਂ ਨੌਜਵਾਨਾਂ ਨੂੰ ਪ੍ਰੇਰਿਆ, ਜੋ ਹਰ ਸਾਲ ਹੀ ਮਹਾਨ ਵੱਡਾ ਉਪਰਾਲਾ ਕਰਦੇ ਹਨ। ਔਰ ਸੰਗਤ ਨੂੰ ਵੀ ਬੇਨਤੀ ਹੈ, ਇਹਨਾਂ ਕਾਰਜਾਂ ਦੇ ਵਿੱਚ ਇਤਨਾ ਥੋੜਾ ਨਹੀਂ, ਸਗੋਂ ਇੱਥੇ ਠਾਠਾਂ ਮਾਰਦਾ ਇਕੱਠ ਹੋਣਾ ਚਾਹੀਦਾ ਸੀ। ਅਸੀਂ ਤਾਂ ਇਸੇ ਕਰਕੇ ਅੱਜ ਆਏ ਕਿ ਲੁਧਿਆਣੇ ਦੀ ਸੰਗਤ ਤਾਂ ਇੰਨੀ ਜ਼ਿਆਦਾ ਹੁੰਦੀ ਹੈ ਕਿ ਦਰਬਾਰ ਭਰੇ ਹੁੰਦੇ ਨੇ। ਅਸੀਂ ਐਤਵਾਰ ਨੂੰ ਸੰਗਤ ਨੂੰ ਮਿਲਦੇ ਹਾਂ। ਅਸੀਂ ਛੋੜ ਕੇ ਸਭ ਕੁਝ, ਸੈਕਟਰੀ ਸਾਹਿਬ, ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ, ਇਹਨਾਂ ਦੇ ਹੁਕਮ ਨੂੰ ਸਿਰ ਮੱਥੇ ਮੰਨਦੇ ਹੋਏ ਤੁਹਾਡੇ ਕੋਲ ਪਹੁੰਚੇ ਹਾਂ। ਸਾਧ ਸੰਗਤ, ਜਿਵੇਂ ਇਤਨਾ ਵੱਡਾ ਕਾਰਜ ਸੀ, ਸੰਗਤ ਦਾ ਇਕੱਠ ਘੱਟ ਸੀ। ਇੰਨਾ ਸੋਹਣਾ ਕੀਰਤਨ ਕਰਦੇ ਹਨ ਭਾਈ ਸਾਹਿਬ ਭਾਈ ਜੋਗੇਸ਼ ਸਿੰਘ ਜੀ। ਅਸੀਂ ਅਕਸਰ ਇਹਨਾਂ ਦਾ ਲਾਈਵ ਸੁਣਦੇ ਰਹਿੰਦੇ ਹਾਂ, ਖਾਸ ਕਰ ਜਦੋਂ ਜੈਪੁਰ ਦੇ ਸਮਾਗਮ ਹੁੰਦੇ ਹਨ। ਸਾਧ ਸੰਗਤ, ਜਦੋਂ ਸਾਡੇ ਪਾਸ ਇੰਨੇ ਸੁੰਦਰ ਕੀਰਤਨੀਏ ਹੋਣ, ਸਾਡਾ ਫਰਜ਼ ਬਣਦਾ ਕਿ ਸਮਾਧੀ ਲਾ ਕੇ, ਚੌਂਕੜਾ ਲਗਾ ਕੇ ਸੁਣੀਏ। ਜਦੋਂ ਅਸੀਂ ਪਾਠੀ ਸਿੰਘਾਂ ਦਾ, ਗ੍ਰੰਥੀ ਸਿੰਘਾਂ ਦਾ, ਕੀਰਤਨੀਏ ਸਿੰਘਾਂ ਦਾ, ਕਥਾਵਾਚਕਾਂ ਦਾ ਸਤਿਕਾਰ ਨਹੀਂ ਕਰਦੇ, ਫਿਰ ਉਹ ਗਾਉਣ ਵਾਲੇ ਪਾਸੇ ਚਲੇ ਜਾਂਦੇ ਹਨ। ਜੇ ਅਸੀਂ ਇਹਨਾਂ ਦਾ ਮਾਨ ਸਨਮਾਨ ਕਰੀਏ, ਇਹਨਾਂ ਨੇ ਸਾਡੇ ਤੋਂ ਕੁਝ ਲਿਆ ਨਹੀਂ, ਸਗੋਂ ਸਾਡੇ ਬੱਚਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਿਆਰੇ ਬੱਚੇ ਬਣਾਇਆ ਹੈ। ਉਹ ਬੱਚੇ ਬਣਾਇਆ ਹੈ ਜਿਹੜੇ ਸਾਬਤ ਸੂਰਤ ਦਸਤਾਰ ਸਿਰਾ, ਗੁਰਬਾਣੀ ਦੀ ਪੰਕਤੀ ਹੈ। ਕਿੰਨਾ ਸੋਹਣਾ ਉਪਰਾਲਾ ਹੈ। ਅਗਲੀ ਵਾਰ ਜਦੋਂ ਅਸੀਂ ਆਈਏ, ਇਤਨਾ ਥੋੜਾ ਇਕੱਠ ਨਾ ਹੋਵੇ ਜਿਤਨੇ ਕਿ ਤੁਸੀਂ ਬੈਠੇ ਹੋ। ਘੱਟੋ ਘੱਟ ਜੇ ਤੁਸੀਂ 10-10 ਜਾਣਿਆਂ ਨੂੰ ਵੀ ਜੋੜੋ ਤਾਂ ਵੀ ਇਹ ਛੋਟਾ ਹੀ ਹੈ, ਬਾਹਲਾ ਬੜਾ ਨਹੀਂ ਆਪਣਾ ਦਰਬਾਰ ਸਾਹਿਬ। ਇਹ ਦਰਬਾਰ ਸਾਹਿਬ ਆਪਾਂ ਭਰ ਸਕਦੇ ਹਾਂ। ਤੁਹਾਡੇ ਬੱਚੇ ਗੁਰਮਤਿ ਨਾਲ ਜੁੜੇ, ਇਹਨਾਂ ਨੇ ਦਸਤਾਰ ਸਜਾਉਣੀ ਸਿੱਖੀ, ਗੁਰਬਾਣੀ ਪੜ੍ਹਨੀ ਤੇ ਗਾਉਣੀ ਸਿੱਖੀ, ਤਬਲਾ ਵਜਾਉਣਾ ਸਿੱਖਿਆ, ਤੁਹਾਨੂੰ ਖੁਸ਼ੀ ਨਹੀਂ ਹੋਈ? ਜੇ ਖੁਸ਼ੀ ਹੁੰਦੀ ਤਾਂ ਆਪਾਂ ਇੱਥੇ ਕਿਤਨਾ ਵੱਡਾ ਸਮਾਗਮ ਕੀਤਾ ਹੁੰਦਾ। ਜੇ ਸਾਨੂੰ ਪਤਾ ਹੁੰਦਾ ਤੁਸੀਂ ਹੋਰ ਸੰਗਤਾਂ ਨੇ ਆਉਣਾ, ਅਸੀਂ ਦੋ ਜਥੇ ਰਾਗੀ ਜਥੇ ਹੋਰ ਲੈ ਕੇ ਆਉਂਦੇ, ਅਸੀਂ ਭੇਟਾ ਵੀ ਕੋਲੋਂ ਦੇ ਦਿੰਦੇ। ਪਰ ਸਾਧ ਸੰਗਤ, ਸਾਰਾ ਕਾਰਜ ਵਧੀਆ, ਸੰਗਤ ਘੱਟ ਹੈ, ਇਹ ਕਾਰਜ ਨਹੀਂ ਵਧੀਆ। ਅੱਗੇ ਤੋਂ ਜਦੋਂ ਆਪਾਂ ਨੇ ਸਮਾਗਮ ਕਰਨਾ ਹੈ, ਆਪਾਂ ਨੇ ਦਰਬਾਰ ਪੂਰਾ ਫੁੱਲ ਕਰਨਾ ਹੈ। ਇਹ ਘੱਟੋ ਘੱਟ ਦਰਬਾਰ ਤਾਂ ਭਰਿਆ ਹੋਵੇ ਔਰ ਜਿਤਨੀਆਂ ਸੰਗਤਾਂ ਨੇ ਸਭ ਦੀ ਸਲਾਹ ਲੈ ਕੇ, ਸਭ ਦੀ ਸਲਾਹ ਦੇ ਨਾਲ ਇਹ ਸਮਾਗਮ ਕਰਨਾ ਕਿ ਦੱਸੋ ਤੁਸੀਂ ਕਿਤਨੀ ਸੇਵਾ ਪਾ ਰਹੇ ਹੋ, ਕਿਤਨੇ ਬੱਚਿਆਂ ਨੂੰ ਦਸਤਾਰ ਮੁਕਾਬਲੇ ਵਿੱਚ ਸਾਡੇ ਕੋਲ ਭੇਜ ਰਹੇ ਹੋ। ਹੁਣ ਰਾਗੀ ਕਿਤੇ ਵਿਹਲੇ ਥੋੜ੍ਹੇ ਫਿਰਦੇ ਹਨ, ਰਾਗੀ ਸਿੰਘਾਂ ਦੇ ਪ੍ਰੋਗਰਾਮ ਹੁੰਦੇ ਹਨ, ਉਹ ਆਪਦੇ ਪ੍ਰੋਗਰਾਮ ਛੱਡ ਕੇ ਇੱਕ ਤੁਹਾਡੇ ਟਾਈਮ ਦੇ ਵਿੱਚ ਬੰਨੇ ਗਏ, ਉਸ ਟਾਈਮ ਦੇ ਵਿੱਚ ਉਹ ਕਿਤੇ ਨਹੀਂ ਜਾ ਸਕਦੇ। ਚਾਹੇ ਉਹਨਾਂ ਨੂੰ 10,000 ਰੁਪਏ ਵਾਲਾ ਪ੍ਰੋਗਰਾਮ ਆ ਜਾਵੇ, ਇਹਨਾਂ ਨੂੰ ਛੱਡਣਾ ਪਊ। ਕਿਉਂ ਬਾਬਾ ਜੀ? ਇਹਨਾਂ ਨੂੰ ਛੱਡਣਾ ਪਊ, ਇਹ ਬੰਨੇ ਗਏ। ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇੱਕ ਇੱਕ ਜਾਣਾ 10-10 ਬੱਚਿਆਂ ਨੂੰ ਇਹਨਾਂ ਸਮਰ ਕੈਂਪਾਂ ਦੇ ਵਿੱਚ ਅਸੀਂ ਲੈ ਕੇ ਆਈਏ ਔਰ ਜਿਨ੍ਹਾਂ ਦੇ ਕੇਸ ਕਟਾਏ ਨੇ, ਉਹ ਕੇਸ ਰੱਖਣ ਦਾ ਵਾਅਦਾ ਕਰੀਏ ਔਰ ਅਸੀਂ ਇਹ ਵਾਅਦਾ ਕਰੀਏ ਕਿ ਅਸੀਂ ਸਾਰੇ ਜਾਣੇ, ਇਹ ਨਹੀਂ ਕਿ ਇਸ ਪ੍ਰਬੰਧਕ ਨੇ ਕੰਮ ਸ਼ੁਰੂ ਕਰ ਲਿਆ ਆਪੇ ਹੀ ਕਰੇ। ਮੈਂ ਕਿਸੇ ਦਾ ਨਾਂ ਨਹੀਂ ਲੈ ਰਿਹਾ, ਮੈਂ ਇਹ ਕਹਿ ਰਿਹਾ ਕਿ ਇਕੱਲੇ ਪ੍ਰਬੰਧਕਾਂ ਦਾ ਕੰਮ ਨਹੀਂ ਹੈ, ਆਪਣਾ ਵੀ ਕੰਮ ਹੈ ਸੰਗਤਾਂ ਦਾ, ਮੇਰਾ ਵੀ ਕੰਮ ਹੈ। ਜਿਹੜੀ ਐਸ ਏਰੀਏ ਦੀ ਸੰਗਤ ਮੇਰੇ ਕੋਲ ਜਾਂਦੀ ਹੈ, ਮੈਂ ਉਹਨਾਂ ਨੂੰ ਕਹਿ ਸਕਦਾ ਕਿ ਉੱਥੇ ਆਪਣੇ ਗੁਰਦੁਆਰਾ ਸਾਹਿਬ ਬਾਬਾ ਵਿਸ਼ਵਕਰਮਾ ਜੀ ਦੇ ਗੁਰਦੁਆਰਾ ਸਾਹਿਬ ਜਾਇਓ, ਉੱਥੇ ਸਾਡੇ ਭਾਈ ਸਾਹਿਬ ਤੁਹਾਨੂੰ ਗੁਰਬਾਣੀ ਸਿਖਾਉਣਗੇ, ਕੀਰਤਨ ਸਿਖਾਉਣਗੇ, ਦਸਤਾਰ ਸਜਾਉਣੀ ਸਿਖਾਉਣਗੇ। 10 ਸੰਗਤਾਂ ਅਸੀਂ ਵੀ ਭੇਜ ਸਕਦੇ ਹਾਂ। ਇਸ ਕਰਕੇ ਬਹੁਤ ਸੋਹਣਾ ਉਪਰਾਲਾ ਹੈ। ਇਹ ਆਪਣਾ ਨਵਾਂ ਨਹੀਂ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪਾਏ ਪੂਰਨਿਆਂ ਤੇ ਚੱਲੇ ਹਾਂ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਮਹਾਰਾਜ ਜਦੋਂ ਦਮਾਲਾ ਸਜਾ ਕੇ ਆਏ, ਕਹਿੰਦੇ ਦੇਖਦੇ ਹਾਂ ਵੀ ਕਿਹਦੀ ਦਸਤਾਰ ਸਭ ਤੋਂ ਵੱਡੀ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਕਹਿੰਦੇ ਜਿਹਦੀ ਸਭ ਤੋਂ ਸੋਹਣੀ ਦਸਤਾਰ ਸਜਾਈ ਹੋਵੇਗੀ ਉਹਦਾ ਅਸੀਂ ਮਾਨ ਸਨਮਾਨ ਕਰਾਂਗੇ। ਹੁਣ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਾਂ ਛੋਟੇ ਜਿਹੇ ਸੀ, ਜਿਵੇਂ ਉਹ ਬੱਚਾ ਆਪਣਾ ਜਿਹਨੇ ਤਬਲੇ ਦੀ ਸਿਖਲਾਈ ਭਾਈ ਸਾਹਿਬ ਤੋਂ ਲਈ ਹੈ, ਏਡੇ ਛੋਟੇ ਜਿਹੇ ਸੀ। ਜਦੋਂ ਇਸ ਤਰ੍ਹਾਂ ਦੇ ਨਾਲ ਆਏ, ਉਹਨਾਂ ਨੇ ਦਸਤਾਰ ਦੇ ਉੱਤੇ ਦੀ ਦਸਤਾਰ, ਉਹਦੇ ਉੱਤੇ ਹੋਰ, ਉਹਦੇ ਉੱਤੇ ਹੋਰ, ਉਹਦੇ ਉੱਤੇ ਹੋਰ, ਇੱਦਾਂ ਬਹੁਤ ਵੱਡੀ ਸਾਰੀ ਦਸਤਾਰ ਸਜਾ ਕੇ ਪਾਤਸ਼ਾਹ ਦੇ ਸਾਹਮਣੇ ਆ ਕੇ ਪੱਬਾਂ ਭਾਰ ਹੋ ਗਏ। ਇੱਦਾਂ ਅੱਡੀਆਂ ਉੱਪਰ ਚੁੱਕ ਕੇ ਪੱਬਾਂ ਭਾਰ ਹੋ ਕੇ ਕਹਿੰਦੇ, ਦੇਖੋ ਮੇਰੇ ਵੱਲ ਤੁਸੀਂ ਦੇਖਦੇ ਹੀ ਨਹੀਂ, ਤੁਸੀਂ ਸਾਰਿਆਂ ਦਾ ਸਨਮਾਨ ਕਰੀ ਜਾ ਰਹੇ ਹੋ, ਪਾਤਸ਼ਾਹ ਜੀ ਮੇਰੇ ਵੱਲ ਨਹੀਂ ਦੇਖਦੇ। ਮਹਾਰਾਜ ਨੇ ਬੁੱਕਲ 'ਚ ਲੈ ਕੇ ਕਿਹਾ, ਫਤਿਹ ਸਿੰਘਾ ਤੂੰ ਤਾਂ ਸਾਡੀਆਂ ਲਾਡਲੀਆਂ ਫੌਜਾਂ ਹੈ। ਇਹ ਜਿਹੜਾ ਦਮਾਲਾ ਸਜਾਉਂਦਾ, ਬੱਚੀਆਂ ਦੇ ਸਾਡੀਆਂ ਦੇ ਦਮਾਲੇ ਸਜਾਏ ਹੋਏ ਨੇ, ਇਹ ਦਮਾਲਾ ਸਾਹਿਬ ਆਪਾਂ ਨੂੰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਦੇਣ ਹੈ। ਇਹ ਕੋਈ ਐਵੇਂ ਨਹੀਂ ਵੀ ਖਨੀਆਂ ਭੰਗ ਪੀਣ ਵਾਲੇ ਬੰਨੀ ਫਿਰਦੇ ਹੁੰਦੇ ਨੇ, ਨਹੀਂ, ਉਹ ਨਹੀਂ ਗੱਲ ਹੈ। ਇਹ ਤਾਂ ਕਰਮਾਂ ਵਾਲਿਆਂ ਨੂੰ ਮਿਲਦੇ ਨੇ। ਇਹ ਦਸਤਾਰਾਂ ਸਾਧ ਸੰਗ ਕਈ ਲੋਕ ਤਰਸਦੇ ਨੇ, ਅੰਗਰੇਜ਼ ਤਰਸਦੇ ਨੇ, ਮੁਸਲਮਾਨ ਵੀਰ ਤਰਸਦੇ ਨੇ। ਅਸੀਂ ਸਿੱਖੀ 'ਚ ਹੁੰਦੇ ਕਦੇ ਅਸੀਂ ਐ ਭਾਈ ਸਾਹਿਬ ਵਾਂਗੂ ਫੱਟੀਆਂ ਵਾਲੀ ਕੀ ਕਹਿੰਦੇ ਇਹਨੂੰ ਗੁਰਮੁਖੀ ਦਸਤਾਰ ਸਜਾਉਂਦੇ, ਕਦੇ ਗੋਲ ਦਸਤਾਰ ਸਜਾਉਂਦੇ, ਕਦੇ ਦਮਾਲਾ ਸਜਾਉਂਦੇ, ਕਦੇ ਚੱਕਰ ਸਜਾਉਂਦੇ। ਇੱਦਾਂ ਉਹਨਾਂ ਦੇ ਸ਼ੌਂਕ ਨੇ। ਇਹ ਆਪਾਂ ਨੂੰ ਸਮਾਂ ਮਿਲਿਆ ਹੈ। ਇਹ ਦਸਤਾਰ ਮੁਕਾਬਲਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤਾ ਹੈ। ਤੁਸੀਂ ਕਰਮਾਂ ਵਾਲੇ ਹੋ, ਸੱਚੇ ਪਾਤਸ਼ਾਹ ਦੇ ਪਾਏ ਪੂਰਨਿਆਂ ਤੇ ਚੱਲੇ ਹੋ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ, ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ, ਜਿਹਦਾ ਰਹਿ ਜਾਂਦਾ ਉਹ ਕਈ ਵਾਰ ਰੁੱਸ ਵੀ ਜਾਂਦੇ ਨੇ ਵੀ ਹੁਣ ਤਾਂ ਆਏ ਨੇ, ਅਗਲੀ ਵਾਰ ਕਹਿਣ ਸੰਤਾਂ ਨੇ ਮੇਰਾ ਕਿਹੜਾ ਨਾਂ ਲਿਆ, ਮੈਂ ਤਾਂ ਉਹਨਾਂ ਦੀ ਨਿਗਾਹ 'ਚ ਨਹੀਂ, ਮੈਂ ਨਹੀਂ ਆਉਣਾ ਅੱਗੇ ਤੋਂ। ਇਹ ਨਹੀਂ ਗੱਲ, ਜਿੱਥੇ ਤੁਸੀਂ ਸਾਰਿਆਂ ਨੇ ਉਪਰਾਲਾ ਕੀਤਾ, ਜਦੋਂ ਆਪਾਂ ਅਗਲੇ ਸਾਲ ਆਈਏ ਜਾਂ 6 ਮਹੀਨੇ ਨੂੰ ਆਈਏ ਤਾਂ ਤੁਹਾਡੇ ਨਾਲ 10-10 ਬੱਚੇ, 10-10 ਪਰਿਵਾਰ, 10-10 ਸੰਗਤਾਂ ਹੋਰ ਜੁੜੀਆਂ ਹੋਣੀਆਂ ਚਾਹੀਦੀਆਂ ਨੇ। ਜੇ ਮੇਰਾ ਬਚਨ ਸਹੀ ਹੈ ਤਾਂ ਜੈਕਾਰਾ ਬੁਲਾ ਦਿਓ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਸੋ ਇੰਨਾ ਕਹਿੰਦੇ ਹੋਏ ਆਪਾਂ ਖਿਮਾ ਦੇ ਜਾਚਕ ਆਂ ਕਿ ਤੁਸੀਂ ਅਗਲੀ ਵਾਰ ਤੋਂ ਆਪਾਂ ਦਰਬਾਰ ਭਰਨਾ, ਖਾਲੀ ਨਾ ਹੋਵੇ, ਇਹਦੇ ਵਿੱਚ ਸੰਗਤ ਹੀ ਸੰਗਤ, ਕਿਉਂਕਿ ਸੰਗਤ ਗੁਰੂ ਸਾਹਿਬ ਦੇ ਨਾਲ ਹੈ, ਗੁਰੂ ਸਾਹਿਬ ਸੰਗਤ ਦੇ ਨਾਲ ਨੇ। ਸਮਾਗਮ ਕਿੱਡਾ ਵੱਡਾ ਕੀਤਾ ਹੋਵੇ, ਪਾਤਸ਼ਾਹ ਇਕੱਲੇ ਹੀ ਬੈਠੇ ਹੋਣ, ਇਹ ਕੰਮ ਸ਼ੋਭਾ ਨਹੀਂ ਪਾਉਂਦਾ। ਆਪਾਂ ਨੇ ਸੰਗਤ ਵੀ ਇਕੱਤਰਿਤ ਕਰਨੀ, ਗੁਰਬਾਣੀ ਕੰਠ ਮੁਕਾਬਲੇ ਕਰੋ। ਜਿੱਥੇ ਸਾਡੀ ਲੋੜ ਹੈ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਭਾਈ ਸਾਹਿਬ ਨੂੰ ਹੁਕਮ ਕਰੋ, ਇਹ ਸਾਡੇ ਵੱਡੇ ਭਰਾ ਨੇ ਸੈਕਟਰੀ ਸਾਹਿਬ, ਇਹਨਾਂ ਨੇ ਸਾਨੂੰ ਹਜ਼ੂਰ ਸਾਹਿਬ ਦੀ ਯਾਤਰਾ ਕਰਵਾਈ ਹੈ, ਐਸੀ ਪ੍ਰੇਰਣਾ ਦਿੱਤੀ, ਹਰ ਇੱਕ ਸਾਲ ਅਸੀਂ ਸੰਗਤ ਲੈ ਕੇ ਜਾਂਦੇ ਹਾਂ ਇਹਨਾਂ ਦੇ ਨਾਲ। ਸਾਧ ਸੰਗਤ, ਹੁਣ ਵੀ ਆਪਾਂ ਨੇ 6 ਤਰੀਕ, 11ਵੇਂ ਮਹੀਨੇ ਦੀ 6 ਤਰੀਕ ਨੂੰ ਹਜ਼ੂਰ ਸਾਹਿਬ ਨੂੰ ਜਾਣਾ ਹੈ ਔਰ 12 ਤਰੀਕ ਨੂੰ ਉੱਧਰੋਂ ਆਪਣੀ ਵਾਪਸੀ ਹੈ। ਤੁਸੀਂ ਸਾਰਿਆਂ ਨੇ ਜਾਣਾ ਹੈ। ਆਪ ਬਾਬਾ ਜੀ ਵੀ ਜਾਣਗੇ, ਭਾਈ ਸਾਹਿਬ ਜੁਗੇਸ਼ ਸਿੰਘ, ਜਿਵੇਂ ਇੱਥੇ ਕੀਰਤਨ ਇੰਨਾ ਸੋਹਣਾ ਸੁਣਾਇਆ, ਇੱਥੇ ਤਖਤ ਸਾਹਿਬ ਤੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸੁਣਾਉਣਗੇ। ਹਾਂਜੀ, ਆਪਾਂ ਸਾਰਿਆਂ ਨੇ ਜਾਣਾ ਹੈ। ਜਿਹੜੇ ਚੰਗਾ ਕੰਮ ਕਰਨ ਵਾਲੇ ਨੇ ਉਹਦਾ ਸਾਥ ਦਿਆ ਕਰੋ, ਜਿਹੜੇ ਇਹਨਾਂ ਕੰਮਾਂ ਨੂੰ ਰੋਕਦੇ ਨੇ ਉਹਨਾਂ ਨੂੰ ਬੁਲਾਉਣਾ ਬੰਦ ਕਰ ਦਿਓ ਵੀ ਤੁਸੀਂ ਚੰਗੇ ਕੰਮਾਂ ਦੇ ਵਿੱਚ ਵਾਧਾ ਪਾਉਂਦੇ ਹੋ, ਰੁਕਾਵਟ ਪਾਉਂਦੇ ਹੋ, ਸਾਡਾ ਤੇਰੇ ਨਾਲ ਕੋਈ ਸੰਬੰਧ ਨਹੀਂ। ਬਹੁਤ ਸੋਹਣਾ ਪ੍ਰਬੰਧ ਹੈ, ਵੱਧ ਚੜ੍ਹ ਕੇ ਕਰਿਆ ਕਰੋ। ਜਿੱਦਣ ਸਮਾਪਤੀ ਹੋਵੇ ਦੋ ਜਥੇ ਬੁਲਾਇਆ ਕਰੋ, ਸੋਹਣਾ ਕੀਰਤਨ ਕਰਿਆ ਕਰੋ ਔਰ ਉਹਨਾਂ ਦਾ ਮਾਨ ਸਨਮਾਨ ਵੀ ਕਰਿਆ ਕਰੋ। ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ। ਭਾਈ ਸਾਹਿਬ ਜੀ ਲਖਵੀਰ ਸਿੰਘ ਜੀ ਸਾਡੇ ਹਰ ਇੱਕ ਸਮਾਗਮ ਤੇ ਜਾ ਕੇ ਇਸ ਆਪਣੇ ਚੈਨਲ ਤੇ, Karamsar sewa ਸੁਸਾਇਟੀ ਚੈਨਲ ਤੇ ਲਾਈਵ ਕਰਦੇ ਨੇ, ਮੈਂ ਧੰਨਵਾਦ ਕਰਦਾ। ਗ੍ਰੰਥੀ ਬਾਬਾ ਜੀਆਂ ਦਾ ਤਹਿ ਦਿਲੋਂ ਧੰਨਵਾਦ। ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਤਹਿ ਦਿਲੋਂ ਧੰਨਵਾਦ। ਹਾਜ਼ਰ ਨਾਜ਼ਰ ਹੋ ਕੇ ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਆਪਣੇ ਚਰਨਾਂ ਨਾਲ ਜੋੜਿਆ ਗਿਆ। ਸੋ ਬੱਚਿਆਂ ਤੋਂ, ਸਾਡੇ ਤੋਂ, ਸੇਵਾ ਕਰਦਿਆਂ ਤੋਂ ਹੋਈਆਂ ਗਲਤੀਆਂ ਗੁਰੂ ਮਹਾਰਾਜ ਮਾਫ ਕਰਿਓ। ਫਿਰ ਜਦੋਂ ਸਮਾਂ ਦਵੋਗੇ ਫਿਰ ਤੁਹਾਡੇ ਦੀਦਾਰ ਕਰਾਂਗੇ। ਬੋਲਦਿਆਂ ਤੋਂ ਹੋਈਆਂ ਗਲਤੀਆਂ ਮਾਫ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।
ਸੋ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਸੋ ਬੇਨਤੀ ਹੈ ਭਾਈ ਜਸ਼ਨਪ੍ਰੀਤ ਸਿੰਘ ਜੀ ਨੂੰ ਗੁਰੂ ਘਰ ਵੱਲੋਂ ਸਰੋਪੇ ਦੀ ਬਖਸ਼ਿਸ਼ ਲੈ ਲਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।